ਆਏ ਸੀ ਬੋਲੀ ਲਾਉਣ ਇਹਦੇ ਵਿੱਚ ਇਹਨਾਂ ਨੇ ਕੀ, ਇਹਨਾਂ ਦਾ ਇੱਕ ਮੈਜਿਕ ਹੈ, ਦੇਖੋ।
ਜੀ।
ਪਾ ਬਾਈ, ਪਹਿਲਾਂ ਉੱਪਰ ਕਰਕੇ ਪਾ।
ਆ ਦੇਖੋ ਜੀ ਮਸ਼ੀਨ।
ਹੁਣ ਆਇਆ 13 6।
13 6 ਜੀ।
ਇਹੀ ਕਣਕ ਹੈ। ਲੈ ਹੁਣ ਦੁਬਾਰੇ ਪਾ ਬਾਈ ਦੂਜੇ ਲੋਟ।
ਵਿੱਚੋਂ ਵਿੱਚੋਂ ਵਿੱਚੋਂ।
ਹਾਂ, ਨਹੀਂ ਪਾ ਦੇ। ਤੇ ਹੁਣ ਆਇਆ 12 3।
12 12 3 ਜੀ। ਹੇਰਾ ਫੇਰੀ ਹੈ ਜੀ।
ਆਹ ਦੇਖ ਲਓ ਹੇਰਾ ਫੇਰੀ ਇਹਨਾਂ ਦੀ। Punjab ਸਰਕਾਰ ਦੀ ਦੇਖੋ ਕਿੱਡੀ ਨਲਾਇਕੀ ਹੈ ਇਹ। Punjab ਸਰਕਾਰ ਦਾ ਉਰੇ ਐਮਐਲਏ ਵਰਿੰਦਰ ਗੋਇਲ ਆਇਆ ਸੀ ਸਾਡੇ ਪਿੰਡ ਦੇ ਵਿੱਚ। ਅਸੀਂ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ ਵੀ ਐਂ ਕਰਕੇ ਭਾਈ ਤੁਹਾਡੇ ਰਾਜ ਦੇ ਵਿੱਚ ਸਾਨੂੰ ਇਹ ਤੰਗੀ ਆ ਰਹੀ ਹੈ।
ਵੱਡੀ ਖਬਰ ਲਹਿਰਾ ਗਾਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨਾਂ ਨੇ ਇੱਕ ਇੰਸਪੈਕਟਰ ਨੂੰ ਬੰਦੀ ਬਣਾ ਲਿਆ। ਜੀ ਹਾਂ, ਦੱਸ ਦਈਏ ਕਿ ਕਿਸਾਨਾਂ ਨੇ ਇੱਕ ਇੰਸਪੈਕਟਰ ਨੂੰ ਬੰਦੀ ਬਣਾ ਕੇ ਆਪਣੇ ਕੋਲ ਰੱਖ ਲਿਆ। ਮੰਡੀ ਦੇ ਵਿੱਚ ਇਹ ਬਾਊਚਰ ਚੈੱਕ ਕਰਨ ਆਇਆ ਸੀ ਤਾਂ ਇਸ ਨੇ ਜਿਹੜਾ ਬਾਊਚਰ ਜ਼ਿਆਦਾ ਦੱਸਿਆ, ਜਿਸ ਤੋਂ ਬਾਅਦ ਕਣਕ ਨਾ ਖਰੀਦਣ ਨੂੰ ਲੈ ਕੇ ਇਸ ਨੇ ਕਹਿ ਦਿੱਤਾ।
ਭਾਈ ਇਹ ਸਾਡੇ ਪਿੰਡ ਅੱਜ ਮੰਡੀ ਦੇ ਵਿੱਚ ਪਨਗਰੇਨ ਵਾਲੇ ਆਏ ਸੀ ਬੋਲੀ ਲਾਉਣ ਇਹਦੇ ਵਿੱਚ ਇਹਨਾਂ ਨੇ ਕੀ, ਇਹਨਾਂ ਦਾ ਇੱਕ ਮੈਜਿਕ ਹੈ, ਦੇਖੋ।
ਜੀ।
ਪਾ ਬਾਈ, ਪਹਿਲਾਂ ਉੱਪਰ ਕਰਕੇ ਪਾ।
ਆ ਦੇਖੋ ਜੀ ਮਸ਼ੀਨ।
ਹੁਣ ਆਇਆ 13 6।
13 6 ਜੀ। 13
ਇਹੀ ਕਣਕ ਹੈ। ਲੈ ਹੁਣ ਦੁਬਾਰੇ ਪਾ ਬਾਈ ਦੂਜੇ ਲੋਟ।
ਵਿੱਚੋਂ ਵਿੱਚੋਂ ਵਿੱਚੋਂ।
ਹਾਂ, ਨਹੀਂ ਪਾ ਦੇ। ਤੇ ਹੁਣ ਆਇਆ 12 3।
12 12 3 ਜੀ। ਹੇਰਾ ਫੇਰੀ ਹੈ ਜੀ।
ਆਹ ਦੇਖ ਲਓ ਹੇਰਾ ਫੇਰੀ ਇਹਨਾਂ ਦੀ। ਅਸੀਂ ਉਰੇ ਇੰਸਪੈਕਟਰ ਜਿਹੜਾ ਉਹ ਘੇਰ ਰੱਖਿਆ ਉਰੇ, ਇੰਸਪੈਕਟਰ ਜਿਹੜਾ ਅਸੀਂ ਨੇ ਉਰੇ ਪਨਗਰੇਨ ਦਾ ਉਹ ਘੇਰਿਆ ਹੋਇਆ ਸਾਡਾ ਉਰੇ। ਜਿੰਨਾ ਤੱਕ ਇਹ ਸਾਡੀ 14 ਤੱਕ ਨਹੀਂ ਕਣਕ ਜੋਖਦਾ, ਉਹਨਾਂ ਤੱਕ ਅਸੀਂ ਇਹਨੂੰ ਜਾਣ ਨਹੀਂ ਦਿੰਦੇ ਹੈਗੇ। ਪਰ Punjab ਸਰਕਾਰ ਦੀ ਦੇਖੋ ਕਿੱਡੀ ਨਲਾਇਕੀ ਹੈ ਇਹ। Punjab ਸਰਕਾਰ ਦਾ ਉਰੇ ਐਮਐਲਏ ਵਰਿੰਦਰ ਗੋਇਲ ਆਇਆ ਸੀ ਸਾਡੇ ਪਿੰਡ ਦੇ ਵਿੱਚ। ਅਸੀਂ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ ਵੀ ਐਂ ਕਰਕੇ ਭਾਈ ਤੁਹਾਡੇ ਰਾਜ ਦੇ ਵਿੱਚ ਸਾਨੂੰ ਇਹ ਤੰਗੀ ਆ ਰਹੀ ਹੈ। ਪਰ ਉਹ ਸਾਨੂੰ ਕਹਿ ਕੇ ਗਿਆ ਸੀ ਸਾਡੇ ਪਿੰਡ ਦੀ ਸੱਥ ਦੇ ਵਿੱਚ ਵੀ 14 ਤੱਕ ਅਸੀਂ ਕਣਕਾਂ ਚੱਕਾਂਗੇ ਸਾਰੀਆਂ। ਪਰ ਉਹ ਵੋਟਾਂ ਲੈਣ ਦੇ ਢੰਗ ਨੇ ਭਰਾਵੋ। ਆਹ ਦੇਖੋ ਮੰਡੀ ਸਾਡੀ ਭਰੀ ਪਈ ਹੈ। ਜੇ ਅੱਜ ਇਹਦੇ ਵਿੱਚ ਇੱਕ ਗੱਟਾ ਵੀ ਨਾ ਜੁਕਿਆ ਤਾਂ ਕੱਲ ਨੂੰ ਸਾਨੂੰ ਲੈਣ ਨੂੰ ਉਰੇ ਜਗ੍ਹਾ ਨਹੀਂ ਰਹਿਣੀ ਹੈਗੀ। ਫਿਰ ਅਸੀਂ ਦੱਸੋ ਕਿੱਥੇ ਜਾਵਾਂਗੇ? ਮਜਬੂਰੀ ਬਸ ਫਿਰ ਅਸੀਂ ਜਗ੍ਹਾ ਭਾਲਾਂਗੇ। ਇੱਕ ਪਾਸੇ ਭਗਵੰਤ ਮਾਨ ਕਹਿੰਦਾ ਵੀ ਵਜ੍ਹਾ ਨਹੀਂ ਦੇਖਦੇ ਇਹ, ਜਿੱਥੇ ਜਗ੍ਹਾ ਮਿਲਦੀ ਹੈ ਧਰਨੇ ਲਾ ਲੈਂਦੇ ਨੇ। ਭਗਵੰਤ ਮਾਨ ਜੀ, ਆਹ ਹੈ ਵਜ੍ਹਾ ਸਾਡੀ ਅਸਲ, ਜਿਹੜੀ ਸਾਡੀ ਫਸਲ ਹੈ ਨਾ ਖੂਨ ਨਾਲ ਪਾਲੀ ਹੋਈ, 6-6 ਮਹੀਨੇ ਹੋ ਗਏ ਸਾਨੂੰ ਪਾਲਦਿਆਂ ਨੂੰ, ਸਿਆਲਾਂ ਦੇ ਵਿੱਚ ਰਾਤਾਂ ਨੂੰ। ਆਹ ਦੇਖੋ ਸਾਡੀ ਮੰਡੀਆਂ ਦੇ ਵਿੱਚ ਅੱਜ ਰੁਲ ਰਹੀ ਹੈ ਤੇਰੇ ਸਰਕਾਰ, ਤੇਰੇ ਰਾਜ ਦੇ ਵਿੱਚ। ਤੈਨੂੰ ਕਹਿਣਾ ਚਾਹੁੰਦੇ ਆ, ਤੂੰ ਕਹਿੰਦਾ ਸੀ ਮੈਂ ਕਿਸਾਨਾਂ ਦਾ ਪੁੱਤ ਆਂ, ਮਜ਼ਦੂਰਾਂ ਦਾ ਪੁੱਤ ਆਂ।
ਪ੍ਰਧਾਨ ਜੀ 13 ਇਹਦਾ ਮੋਚਰ, ਇਹਦਾ ਮੋਚਰ 13 ਆਇਆ ਹੈ, ਇਹਦਾ ਮੋਚਰ 13 ਆਇਆ ਹੈ।
ਆਹ ਦੇਖੋ ਪੂਰੇ ਜਿਹੜੀ ਰੋਲ ਰਹੇ ਹੋ ਤੁਸੀਂ, ਸਾਡੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਹੈ। ਇੱਕ ਪਾਸੇ ਤਾਂ ਸਾਨੂੰ ਮੋਦੀ ਸਰਕਾਰ ਰੋਲ ਰਹੀ ਹੈ, ਦੂਜੇ ਪਾਸੇ ਤੁਹਾਡੇ ਰਾਜ ਦੇ ਵਿੱਚ ਤੁਸੀਂ ਰੋਲ ਰਹੇ ਹੋ ਸਾਨੂੰ।
ਇਹ ਤੁਹਾਨੂੰ ਅੱਜ ਅਸੀਂ ਇੱਕ ਵਾਰੀ ਚੈਲੰਜ ਕਰਦੇ ਹਾਂ। ਉਰੇ ਅਸੀਂ ਅੱਜ ਇਹ ਪਨਗਰੇਨ ਦੇ ਅਧਿਕਾਰੀ ਘੇਰੇ ਹੋਏ ਨੇ, ਨਹੀਂ ਛੱਡਦੇ ਇਹਨਾਂ ਨੂੰ। ਜਿੰਨਾ ਤੱਕ ਸਾਡੇ ਇਹ ਉਰੇ 14 ਮੋਚਰ ਤੱਕ ਸਾਡੀ ਕਣਕ ਨਹੀਂ ਜੋਖਦੇ, ਉਹਨਾਂ ਤੱਕ ਇਹਨਾਂ ਨੂੰ ਜਾਣ ਨਹੀਂ ਦਿੰਦੇ। ਚਾਹੇ 2 ਦਿਨ ਬੈਠਣ, ਚਾਹੇ 4 ਦਿਨ ਉਰੇ ਬੈਠੇ ਰਹਿਣ, ਅਸੀਂ ਨਹੀਂ ਜਾਣ ਦੇਵਾਂਗੇ। ਮਜਬੂਰੀ ਬਸ ਅਸੀਂ ਸੜਕਾਂ ਟ੍ਰੇਨਾਂ ਤੇ ਵੀ ਆਵਾਂਗੇ ਹੁਣ। ਸੋ ਇੰਨੀਆਂ ਬੇਨਤੀਆਂ ਨੇ ਪੰਜਾਬ ਸਰਕਾਰ ਨੂੰ ਵੀ ਸਾਡੀ ਕਣਕ ਦਾ ਇਲਾਜ ਛੇਤੀ ਤੋਂ ਛੇਤੀ ਜਾਂ ਦਾਣਾ ਦਾਣਾ ਸਾਡਾ ਮੰਡੀ ਦੇ ਵਿੱਚੋਂ ਚੱਕਿਆ ਜਾਣਾ ਚਾਹੀਦਾ ਹੈ। ਜੇ ਅੱਜ ਦੀ ਰਾਤ ਲੰਘ ਜਾਂਦੀ ਹੈ ਤਾਂ ਸਾਡੀ ਮੰਡੀ ਦੇ ਵਿੱਚ ਉਰੇ ਪੈਰ ਧਰਨ ਨੂੰ ਜਗ੍ਹਾ ਨਹੀਂ ਲੱਭਣੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਢੇਰੀਆਂ ਤੇ ਵੀ ਦੇਖੋ।
ਤਾਂ ਕਿਸਾਨਾਂ ਨੇ ਇਸ ਨੂੰ ਮੌਕੇ ਤੇ ਹੀ ਬੰਧਕ ਬਣਾ ਲਿਆ। ਦੱਸ ਦਈਏ ਕਿ ਕੌਣ ਇੰਸਪੈਕਟਰ ਆ। ਦੱਸ ਦਈਏ ਇੰਸਪੈਕਟਰ ਜਿਹੜਾ ਪਨਗ੍ਰੇਨ ਦਾ ਇੰਸਪੈਕਟਰ ਆ, ਜੋ ਕਣਕ ਦਾ ਵਾਊਚਰ ਚੈੱਕ ਕਰਨ ਆਇਆ ਸੀ, ਤਾਂ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇਸ ਨੂੰ ਬੰਧਕ ਬਣਾਇਆ ਗਿਆ। ਵਾਊਚਰ ਜਿਹੜਾ ਚੈੱਕ ਕਰਨ ਆਇਆ ਸੀ ਤਾਂ ਉਸਨੇ ਕਿਹਾ ਕਿ ਵਾਊਚਰ ਜ਼ਿਆਦਾ ਹੈ ਔਰ ਜਿਸ ਕਰਕੇ ਕਿਸਾਨ ਜਥੇਬੰਦੀਆਂ ਨੇ ਉਸ ਨੂੰ ਮੌਕੇ ਤੇ ਹੀ